ਤੁਲਸੀ ਜੀ ਆਖਿਆ ਕਿ ਇੱਕ ਥਾਂ ਰਾਮ ਜੀ ਰੋਂਦੇ ਸੀ, ਸੀਤਾ ਸੀਤਾ ਊਚ ਪੁਕਾਰ, ਦੋਏ ਨੈਣਨ ਅੰਸਨ ਜਲ ਡਾਰਤ। ਕਿ ਰਾਮ ਜੀ ਇਹ ਰੋਂਦੇ ਜਾਂਦੇ, ਨੇਤਰਾਂ ਤੋਂ ਜਲ ਵਗਦਾ ਸੀ ਔਰ ਆਵਾਜ਼ ਕਦਮਾਂ ਕਦਮਾਂ ਦੇ ਬਿਰਛਾਂ ਨੂੰ ਪੁੱਛਦੇ ਜਾਂਦੇ ਐ, ਬਿਰਛੋ, ਇਧਰ ਸੀਤਾ ਨਹੀਂ ਲੰਘੀ, ਸੀਤਾ ਨਹੀਂ ਦੇਖੀ, ਸੀਤਾ ਕਿੱਥੇ ਚਲੀ ਗਈ? ਐਸੀ ਪੁਕਾਰ ਕਹਿ ਕੇ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੇ ਦੈਸਿਰ ਲੰਕ ਗਵਾ। ਐਸੇ ਇਸਤਰੀ ਦੁੱਖ ਪਿੱਛੇ ਹਜ਼ਾਰਾਂ ਰਾਣੀਆਂ ਸਨ, ਲੱਖਾਂ ਪੁੱਤ, 1.25 ਲੱਖ ਪੋਤਰਾ ਹੋਵੇ, ਉਹ ਰਾਣੀਆਂ ਮਹਾਰਾਣੀਆਂ ਤੋਂ ਉੱਤੇ ਖਿਆਲ ਕਿ ਮੈਂ ਜਿਵੇਂ ਇੰਦਰ ਕਿੱਥੇ ਆ ਕੇ ਡਿੱਗਿਆ ਸੀ ਔਰ ਇਸਤਰੀਆਂ ਬਦਲੇ ਕਿੱਥੇ ਆ ਕੇ ਡਿੱਗਿਆ। ਤੋ ਰਾਵਣ ਗੁਰੂ ਨਾਨਕ ਸਾਹਿਬ ਮਿੱਠੀ ਮਿੱਠੀ ਮਰਦਾਨੇ ਤੋਂ ਰਬਾਬ ਸੁਣਦੇ ਹੋਏ ਅਲਾਪ ਦਿੰਦੇ ਹਨ ਔਰ ਮਿੱਠਾ ਮਿੱਠਾ kirtan. ਹੇ ਅਮੀਰ, ਜਦੋਂ ਇਹ ਰਾਮ ਦਾ ਰੋਣਾ ਕਿਤਨੇ ਪੰਛੀ ਵੀ ਦੇਖਦੇ ਸੀ ਔਰ ਕਹਿੰਦੇ ਹਨ ਇਹ ਰਾਮ ਹੈ। ਚਕਵਾ ਤੇ ਚਕਵੀ ਨੇ ਵੀ ਮਸ਼ਕਰੀ ਕੀਤੀ, ਮਖੌਲ ਕੀਤਾ, ਹੱਸੇ ਸਨ। ਇੱਕ ਇਸਤਰੀ ਦੇ ਬਦਲੇ ਐਡਾ ਅਵਤਾਰ ਰੋਂਦਾ ਫਿਰਦਾ ਹੈ। ਹਾਂ ਭਾਈ, ਇੱਥੇ ਇੱਕ ਨਹੀਂ ਦੋ ਨਹੀਂ, ਰੋਵੇ ਦੈਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਜੋਗੀ ਬਣਿਆ ਡੌਰੂ ਬਜਾਏ। ਇਹ ਹੈ ਮੰਦ ਬੈਰਾਗ। ਇਸ ਤੋਂ ਅੱਗੇ ਫਿਰ ਰੋਣਾ ਪਿਆ। ਗਈ ਸੋਨੇ ਦੀ ਲੰਕਾ, ਲੰਕਾ ਗੜ ਸੋਨੇ ਕਾ ਭਇਆ ਮੂਰਖ ਰਾਵਣ। ਔਰ ਇਥੋਂ ਰੋਂਦਾ ਹੀ ਤੁਰ ਗਿਆ। ਇੱਕ ਨਹੀਂ ਦੋ ਨਹੀਂ ਗੁਰੂ ਸਾਹਿਬ, ਇਹ ਅਮੀਰ ਧਨਾਢ ਤੂੰ ਕਹਿਣਾ ਕੱਲਾ। ਵੱਡੇ ਵੱਡੇ ਦੁਨੀਆ ਦੇ ਬਈ ਰਾਜੇ ਰੋਂਦੇ ਜਾਂਦੇ ਨਾਮ ਤੋਂ ਬਿਨਾਂ। ਵੱਡੇ ਦੁਨੀਆ ਦੇ ਰਾਜੇ ਰੋਂਦੇ ਤੁਰਦੇ ਨਾਮ ਤੋਂ ਬਿਨਾਂ।
ਪਿਆਰੇ ਜੀ ਰੋਂਦੇ ਤੁਰ ਗਏ ਨਾਮ ਤੋਂ ਬਿਨਾ, ਜਿਹਦੇ ਪਿਆਰੇ ਰੋਂਦੇ ਤੁਰ ਗਏ ਨਾਮ ਤੋਂ ਬਿਨਾ।